ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ 72 ਘੰਟੇ, ਯਾਨੀ ਕਿ ਅਗਲੇ 3 ਦਿਨਾਂ ਦੇ ਮੌਸਮ ਦੀ। ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਜੀ ਆਉਂਦੇ ਦਿਨਾਂ ਦੇ ਵਿੱਚ ਤੇ ਮਾਨਸੂਨ ਦੇ ਮੀਂਹ ਕਿੰਨੇ ਲੱਗਣਗੇ, ਇਹ ਤੁਹਾਨੂੰ ਅਪਡੇਟ ਦੇਣੀ ਹੈ। ਸੋ ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਸਭ ਤੋਂ ਪਹਿਲਾਂ ਉਹ 'ਤੇ ਤੁਹਾਨੂੰ ਲੈ ਕੇ ਚੱਲਾਂਗੇ। 31 ਅਗਸਤ ਦੀ ਸ਼ਾਮ ਹੋ ਚੱਲੀ ਹੈ ਜੀ, 7 ਵੱਜਣ ਜਾ ਰਹੇ ਨੇ ਆਥਣ ਦੇ। ਪੰਜਾਬ ਦੀ ਗੱਲ ਕਰੀਏ, ਹਰਿਆਣਾ, ਰਾਜਸਥਾਨ ਤੇ ਦਿੱਲੀ, ਗੁਰੂਗ੍ਰਾਮ, ਨੋਇਡਾ, ਮੱਧ ਪ੍ਰਦੇਸ਼ ਦੇ ਉੱਤਰੀ ਭਾਗ, ਰਾਜਸਥਾਨ ਦੇ ਪੂਰਬੀ ਤੇ ਦੱਖਣੀ ਭਾਗ, ਹਰਿਆਣੇ ਦੇ ਸਾਰੇ ਜ਼ਿਲ੍ਹੇ, ਇਹਨਾਂ ਖੇਤਰਾਂ ਦੇ ਵਿੱਚ ਇਸ ਵੇਲੇ ਤਗੜਾ ਜਿਹੜਾ ਬੱਦਲ ਹੈ ਉਹ ਬਣਦਾ ਪਿਆ ਤੇ ਮੀਂਹ ਦੀਆਂ ਕਾਰਵਾਈਆਂ ਤਗੜੇ ਲੈਵਲ ਦੀਆਂ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋ ਰਹੀਆਂ ਨੇ। ਪੰਜਾਬ ਦੇ ਵਿੱਚ ਖਾਸ ਕਰ ਮਾਝਾ ਤੇ ਦੁਆਬਾ ਖੇਤਰਾਂ ਦੇ ਵਿੱਚ ਹਲਕੇ ਟੁੱਟਵੇਂ ਮੀਂਹ ਇਸ ਵੇਲੇ ਜਾਰੀ ਨੇ ਤੇ ਆਉਂਦੇ ਘੰਟਿਆਂ ਦੇ ਵਿੱਚ ਵੀ ਕੁਝ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਰਹਿਣਗੇ, ਅੱਧੀ ਰਾਤ ਤੋਂ ਪਹਿਲਾਂ ਵੀ ਤੇ ਕੱਲ੍ਹ ਤੜਕੇ ਸਵੇਰੇ ਵੀ। ਅਗਲੇ 72 ਘੰਟਿਆਂ ਦੇ ਵਿੱਚ ਰੈੱਡ ਅਲਰਟ ਜਿਹੜੇ ਆ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਕਿਹੜੇ ਜ਼ਿਲ੍ਹਿਆਂ ਦੇ ਵਿੱਚ ਤਗੜੇ ਮੀਂਹ ਲੱਗਣਗੇ, ਇਹ ਤੁਹਾਨੂੰ ਅਪਡੇਟ ਦੇਵਾਂਗੇ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਇੱਕ LPA ਯਾਨੀ ਕਿ ਲੋ ਪ੍ਰੈਸ਼ਰ ਦਾ ਜਿਹੜਾ ਸਿਸਟਮ ਹੈ, ਉਹ ਇੱਧਰੋਂ ਬੰਗਾਲ ਦੀ ਖਾੜੀ ਤੋਂ ਉੱਠ ਕੇ ਅੱਗੇ ਆਉਂਦਾ ਹੋਇਆ ਘੁੰਮਣ ਘੇਰੀ ਦੇ ਰੂਪ ਦੇ ਵਿੱਚ ਇੱਦਾਂ ਘੁੰਮਦਾ ਹੋਇਆ ਪੰਜਾਬ ਤੇ ਨਾਲ ਲੱਗਦੇ ਖੇਤਰਾਂ ਨੂੰ ਇਹ ਪ੍ਰਭਾਵਿਤ ਕਰਨ ਜਾ ਰਿਹਾ, ਜਿਹਦੇ ਕਰਕੇ ਕੁਝ ਖੇਤਰਾਂ ਦੇ ਵਿੱਚ ਭਾਰੀ, ਭਾਰੀ ਤੋਂ ਵੀ ਭਾਰੀ, ਯਾਨੀ ਕਿ ਅਤੀ ਭਾਰੀ ਮੀਂਹ ਲੱਗ ਸਕਦੇ ਨੇ ਪੰਜਾਬ ਦੇ ਵਿੱਚ ਵੀ ਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਵੀ। ਸੋ ਆਉਂਦੇ ਦਿਨਾਂ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਫਿਲੌਰ, ਨਕੋਦਰ, ਗੁਰਾਇਆ, ਮੋਗੇ ਦੇ ਕੁਝ ਖੇਤਰ, ਕਪੂਰਥਲਾ ਦੇ ਪੱਛਮੀ ਭਾਗ, ਲੁਧਿਆਣਾ, ਮਾਛੀਵਾੜਾ, ਕੋਹਾੜਾ, ਡੇਹਲੋਂ, ਖਮਾਣੋ, ਸ਼੍ਰੀ ਫਤਿਹਗੜ੍ਹ ਸਾਹਿਬ, ਖੰਨਾ, ਸਰਹੰਦ, ਪੈਲ, ਲਹਿਰਾ ਗਾਗਾ, ਸੁਨਾਮ ਤੇ ਪਟਿਆਲਾ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਸ਼੍ਰੀ ਅਨੰਦਪੁਰ ਸਾਹਿਬ ਤੇ ਨੰਗਲ, ਇਹਨਾਂ ਖੇਤਰਾਂ ਦੇ ਨਾਲ ਲੱਗਦੇ ਜਿਹੜੇ ਹਰਿਆਣੇ ਦੇ ਜ਼ਿਲ੍ਹੇ ਆ, ਕੈਥਲ ਹੋ ਗਿਆ, ਅੰਬਾਲਾ ਹੋ ਗਿਆ, ਇੱਧਰ ਯਮੁਨਾ ਨਗਰ, ਪੰਚਕੂਲਾ, ਇਹਨਾਂ ਖੇਤਰਾਂ ਤੱਕ ਤਗੜੇ ਮੀਂਹ ਪਹੁੰਚਣ ਜਾ ਰਹੇ ਨੇ, ਕਿਉਂਕਿ ਜਿਹੜਾ LPA ਹੈ, ਜਦੋਂ ਇਹਦੀ ਟੱਕਰ ਹੈ ਜਿਹੜੀ ਮੌਨਸੂਨ ਪੌਣਾ ਦੀ ਸਿੱਧੀ ਵੈਸਟਰਨ ਡਿਸਟਰਬੈਂਸ ਯਾਨੀ ਕਿ ਪੱਛਮੀ ਸਿਸਟਮ ਦੇ ਨਾਲ ਹੋਣੀ ਹੈ ਤੇ ਤਗੜੇ ਮੀਂਹ ਦਰਜ ਹੋਣਗੇ ਇਹਨਾਂ ਖੇਤਰਾਂ ਦੇ ਵਿੱਚ। ਇਸ ਤੋਂ ਇਲਾਵਾ ਜੇਕਰ ਹਿਮਾਚਲ ਦੀ ਗੱਲ ਕਰਦੇ ਹਾਂ, ਉੱਤਰਾਖੰਡ ਦੀ ਗੱਲ ਕਰਦੇ ਹਾਂ, ਪਹਾੜਾਂ ਦੇ ਵਿੱਚ ਜ਼ਬਰਦਸਤ ਹਲਚਲ ਮੌਸਮ ਦੀ ਵੇਖਣ ਨੂੰ ਮਿਲੇਗੀ। ਅਤੀ ਭਾਰੀ ਮੀਂਹ, ਬੱਦਲ ਫਟਣ ਦੀਆਂ ਘਟਨਾਵਾਂ, ਲੈਂਡਸਲਾਈਡ ਦੀਆਂ ਘਟਨਾਵਾਂ ਸਾਹਮਣੇ ਆਉਣਗੀਆਂ ਆਉਂਦੇ 48 72 ਘੰਟਿਆਂ ਦੇ ਵਿੱਚ। ਸੋ ਇਸ ਲਈ ਪਹਾੜਾਂ ਵੱਲ ਜਾਣ ਤੋਂ ਗੁਰੇਜ਼ ਕੀਤਾ ਜਾਵੇ, 2-3 ਦਿਨ ਜਿਹੜਾ ਆ ਪਰਹੇਜ਼ ਹੀ ਰੱਖਿਆ ਜਾਵੇ ਜਦੋਂ ਤੱਕ ਮੌਸਮ ਜਿਹੜਾ ਠੀਕ ਠਾਕ ਨਹੀਂ ਹੁੰਦਾ। ਫਿਲਹਾਲ ਅਗਲੇ 5-7 ਦਿਨ ਮੌਸਮ ਦੇ ਵਿੱਚ ਸੁਧਰਨ ਦੇ, ਸੁਧਾਰ ਹੋਣ ਦੇ ਆਸਾਰ ਘੱਟ ਨੇ, ਕਿਉਂਕਿ ਜਿਹੜਾ ਸਿਸਟਮ ਬਣਿਆ ਹੋਇਆ ਅਗਲੇ 72 ਘੰਟੇ ਸਰਗਰਮ ਰਹੇਗਾ। ਇਸ ਤੋਂ ਇਲਾਵਾ ਜੇਕਰ ਆਪਾਂ ਡੈਮਾਂ ਦੀ ਗੱਲ ਕਰ ਲੈਂਦੇ ਹਾਂ ਜੀ, bhakhda dam ਦੇ ਵਿੱਚ ਉਸੇ ਤਰ੍ਹਾਂ ਸਤਲੁਜ ਦੇ ਵਿੱਚ ਜਿਹੜਾ ਪਾਣੀ ਛੱਡਿਆ ਜਾ ਰਿਹਾ 50-60 ਹਜ਼ਾਰ ਦੇ ਕਿਊਸਕ, ਉਸੇ ਰੂਟੀਨ 'ਤੇ ਜਿਹੜਾ ਅੱਜ ਵੀ ਛੱਡਿਆ ਜਾ ਰਿਹਾ। ਰੋਪੜ ਹੈਡ ਦੇ ਗੇਟ ਖੋਲ੍ਹੇ ਗਏ ਸੀ ਸਵੇਰ ਵੇਲੇ, ਉਹ ਸਿਰਫ ਟੈਸਟਿੰਗ ਦੇ ਲਈ ਖੋਲ੍ਹੇ ਗਏ ਸੀ ਅਤੇ ਉਹਦੀਆਂ ਕਾਫੀ ਅਫਵਾਹਾਂ ਚੱਲੀਆਂ ਜੀ, ਹੜ੍ਹ ਆ ਗਿਆ, ਇੱਦਾਂ ਹੋ ਗਿਆ, ਪਾਣੀ ਵੱਧ ਗਿਆ ਅਤੇ ਸਾਰੇ ਗੇਟ ਖੋਲ੍ਹਤੇ ਰੋਪੜ ਹੈਡ ਦੇ। ਉਹ ਤੁਸੀਂ ਜਿਵੇਂ ਤੁਹਾਨੂੰ ਅਸੀਂ ਪਹਿਲਾਂ ਕਹਿੰਦੇ ਆ ਰਹੇ ਹਾਂ, ਵਿਸ਼ਵਾਸ ਨਾ ਕੀਤਾ ਜਾਵੇ ਅਤੇ ਪਹਿਲਾਂ ਪੁਸ਼ਟੀ ਕਰਕੇ ਫਿਰ ਖਬਰ 'ਤੇ ਜਿਹੜਾ ਵਿਸ਼ਵਾਸ ਕੀਤਾ ਜਾਵੇ। ਰੋਪੜ ਹੈਡ ਦੇ ਗੇਟ ਆ ਜਿਹੜੇ ਉਹ ਟੈਸਟਿੰਗ ਲਈ ਖੋਲ੍ਹੇ ਗਏ ਸੀ ਸਤਲੁਜ ਦੇ ਵਿੱਚ ਪਾਣੀ ਦੇ ਵਹਾਅ ਨੂੰ ਟੈਸਟ ਕਰਨ ਲਈ।
ਇਸ ਤੋਂ ਇਲਾਵਾ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਆ, ਮਾਧੋਪੁਰ ਹੈੱਡ ਵਰਕਸ 'ਤੇ ਘਟਨਾ ਵਾਪਰੀ ਸੀ ਪਿਛਲੇ ਦਿਨਾਂ ਦੇ ਵਿੱਚ ਰਾਵੀ ਦੇ ਉੱਤੇ। ਰਾਵੀ ਦਾ ਪਾਣੀ ਜਦੋਂ ਵਿੱਚੋਂ pong dam ਤੋਂ ਵਾਧੂ ਛੱਡਿਆ ਗਿਆ ਬਿਆਸ ਦਾ, ਅਤੇ ਉਹ ਅੱਗੇ ਆ ਕੇ ਫਿਰ ਮਾਧੋਪੁਰ ਹੈੱਡ ਵਰਕਸ 'ਤੇ ਜਿਹੜੇ ਗੇਟ ਟੁੱਟ ਗਏ ਸੀ ਇੱਕ ਦੋ। ਸੋ ਉਹ ਚੀਜ਼ਾਂ ਨੂੰ ਇਹਤਿਆਤਨ ਤੌਰ 'ਤੇ ਭਾਖੜਾ ਪ੍ਰਸ਼ਾਸਨ ਨੇ ਇੱਧਰ ਲਿਆ, BBMB ਨੇ, ਅਤੇ ਇਸ ਕਰਕੇ ਰੋਪੜ ਹੈੱਡ ਦੇ ਅੱਜ ਗੇਟ ਆ ਜਿਹੜੇ ਚੈੱਕ ਕੀਤੇ ਗਏ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ pong dam ਦੀ, pong dam ਦਾ ਜਲ ਸਤਰ ਦਾ ਜਿਹੜਾ ਲੈਵਲ ਹੈ ਉਹ 1391 ਫੁੱਟ ਦੇ ਆਸ-ਪਾਸ ਚੱਲਦਾ ਪਿਆ। ਹਾਲੇ ਵੀ ਇਹ ਖਤਰੇ ਦੇ ਨਿਸ਼ਾਨ ਤੋਂ ਉੱਤੇ ਹੈ, ਇਸ ਲਈ ਇਹਦਾ ਪਾਣੀ ਹਾਲੇ ਰਿਲੀਜ਼ ਕੀਤਾ ਜਾਵੇਗਾ ਉਸੇ ਰੂਟੀਨ 'ਤੇ। ਲਗਭਗ 1 ਲੱਖ ਦੇ ਕਿਊਸਕ ਪਾਣੀ ਛੱਡਿਆ ਜਾ ਰਿਹਾ ਬਿਆਸ ਦੇ ਵਿੱਚ। ਇਸੇ ਤਰ੍ਹਾਂ theen dam ਦੇ ਵਿੱਚ ਜਿਹੜਾ ਰਾਵੀ ਦੇ ਵਿੱਚ ਵੀ ਪਾਣੀ ਉਸੇ ਤਰ੍ਹਾਂ ਰਿਲੀਜ਼ ਕੀਤਾ ਜਾ ਰਿਹਾ। ਇਹਦੇ ਵਿੱਚ ਹਾਲੇ ਕੋਈ ਰਿਆਇਤ ਨਹੀਂ ਹੈ। ਰਿਆਇਤ ਨਹੀਂ ਹੈ ਮਤਲਬ ਸਿੱਧਾ ਅਸਰ ਹੈ ਕਿ ਜਿਹੜੇ ਖੇਤਰ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਉੱਥੇ ਹਾਲੇ ਰਾਹਤ ਵੀ ਨਹੀਂ ਮਿਲਣੀ ਜਦੋਂ ਤੱਕ ਇੱਧਰ ਪਾਣੀ ਨਹੀਂ ਘਟਾਇਆ ਜਾਂਦਾ। ਸੋ ਆਉਂਦੇ ਦਿਨਾਂ ਦੇ ਵਿੱਚ ਜੇਕਰ ਮੀਂਹ ਵਰ ਗਏ ਚੰਗੇ ਇੱਧਰ ਪਹਾੜਾਂ ਦੇ ਵਿੱਚ, ਜੇਕਰ ਤਗੜੇ ਸਪੈਲ ਮੀਂਹਾਂ ਦੇ ਲੱਗੇ ਚੰਗੇ ਤੌਰ 'ਤੇ, ਅਤੇ ਉਹਦੇ ਵਿੱਚ ਫਿਰ ਵੱਡਾ ਨੁਕਸਾਨ ਪੰਜਾਬ ਨੂੰ ਝੱਲਣਾ ਪਏਗਾ, ਕਿਉਂਕਿ ਪਾਣੀ ਸਾਰਾ ਡੈਮਾਂ ਦੇ ਵਿੱਚ ਆਉਣਾ, ਉਹ ਅੱਗੇ ਰਿਲੀਜ਼ ਕੀਤਾ ਜਾਣਾ ਦਰਿਆਵਾਂ ਦੇ ਵਿੱਚ, ਅਤੇ ਹੜ੍ਹਾਂ ਦੀ ਮਾਰ ਜਿਹੜੀ ਉਹ ਲੰਮੀ ਪੈ ਸਕਦੀ ਆ। ਇਸ ਤੋਂ ਇਲਾਵਾ ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੀ, ਜੋ ਅੱਜ ਜਾਰੀ ਕੀਤੀ ਹੈ ਵਿਭਾਗ ਯਾਨੀ ਕਿ IMD ਮੌਸਮ ਵਿਭਾਗ ਨੇ। ਪੰਜਾਬ ਦੇ ਲਈ ਵਾਰਨਿੰਗ ਹੈ, 31 ਤਰੀਕ ਦੀ ਤਰੀਕ ਪਈ ਹੋਈ ਆ ਵੈਰੀ ਹੈਵੀ rain ਦੇ ਰੈੱਡ ਅਲਰਟ। ਰੈੱਡ ਅਲਰਟ ਇੱਕ ਵੱਡੇ ਅਲਰਟ ਹੁੰਦੇ ਨੇ। ਸੋ ਰੈੱਡ ਅਲਰਟ ਹੈ ਜਿਹੜੇ ਜਾਰੀ ਕੀਤੇ ਜਾ ਚੁੱਕੇ ਨੇ 31 ਅਗਸਤ ਤੇ 1 ਸਤੰਬਰ ਲਈ, ਯਾਨੀ ਕਿ ਕੱਲ੍ਹ ਤੱਕ ਦੇ ਲਈ ਵੈਰੀ ਹੈਵੀ rain, ਅਤੀ ਭਾਰੀ ਮੀਂਹ ਦੇ ਰੈੱਡ ਅਲਰਟ ਹੈ ਜਿਹੜੇ ਜਾਰੀ ਕੀਤੇ ਗਏ ਨੇ। ਇਸ ਤੋਂ ਇਲਾਵਾ 2 ਤਰੀਕ ਨੂੰ ਵੀ ਔਰੇਂਜ ਅਲਰਟ ਹੈ ਜਿਹੜੇ ਉਹ ਜਾਰੀ ਕੀਤੇ ਗਏ ਨੇ ਪੰਜਾਬ ਦੇ ਵਿੱਚ। ਸੋ ਕੁੱਲ ਮਿਲਾ ਕੇ ਜੀ ਅਗਲੇ 72 ਘੰਟੇ ਅਲਰਟ 'ਤੇ ਨੇ। ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਅਤੀ ਭਾਰੀ ਮੀਂਹ ਲੱਗਣ ਜਾ ਰਹੇ ਨੇ। ਜਿਹੜੇ ਖੇਤਰਾਂ ਦੇ ਵਿੱਚ ਲੱਗਣ ਦੀ ਉਮੀਦ ਹੈ, ਉਹ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ। ਧੰਨਵਾਦ।